ਹਾਂਜੀ, ਅੱਜ ਵਾਲੇ ਸੂਟ ਸਾਰੇ ਹੀ ਕੋਟਨ ਦੇ ਸੂਟ ਰਹਿਣਗੇ। ਇਹ ਵਾਲੇ ਮੈਚਿੰਗ ਸੂਟ ਨੇ ਵਿਦਆਊਟ ਦੁਪੱਟਾ ਜੀ। ਸ਼ਿਪਿੰਗ ਇਹਨਾਂ ਦੀ ਫ੍ਰੀ ਰਹਿਣ ਵਾਲੀ ਹੈ। ਕੈਮਰਿਕ ਕੋਟਨ ਇਹਨਾਂ ਫੈਬਰਿਕ ਰਹੇਗਾ, ਮੈਚਿੰਗ ਸੂਟ ਰਹਿਣਗੇ ਇਹ ਵਾਲੇ, ਤੇ ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਆ। ਇਹ ਵਾਲੇ ਸੂਟ ਰਹਿਣਗੇ ਜੀ ਮਸਲੀਨ ਕੋਟਨ ਦੇ, ਨਾਲ ਦੁਪੱਟੇ ਦੇ ਉੱਪਰ ਵੀ ਵਰਕ ਆਏਗਾ, ਕਟ ਵਰਕ, ਨਾਲ ਬਾਟਮ ਪਲੇਨ ਰਹੇਗੀ। ਤੇ ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕੋਟਨ ਦੀ ਸ਼ਰਟ, ਬਾਟਮ, ਦੁਪੱਟਾ ਸਾਰਾ ਪਿਓਰ ਕੋਟਨ ਦਾ ਰਹੇਗਾ, ਪਿਓਰ ਕੋਟਨ ਦਾ ਰਹੇਗਾ ਤੇ ਇਹਨਾਂ ਦੇ ਨੈਕ ਦੇ ਉੱਪਰ ਵਰਕ ਰਹੇਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਇਹਨਾਂ ਦੀ ਆਲ ਇੰਡੀਆ ਫ੍ਰੀ ਹੈ ਜੀ। ਇਹ ਆਪਾਂ ਸੇਲ ਦੇ ਵਿੱਚ ਸੂਟ ਸਾਰੇ ਹੀ ਕੱਢੇ ਹੋਏ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਚੋਂ ਆਰਡਰ ਕਰ ਸਕਦੇ ਹੋ, ਇੱਕ ਸੂਟ ਵੀ ਆਰਡਰ ਕਰ ਸਕਦੇ ਹੋ, ਇੱਕ ਤੋਂ ਜ਼ਿਆਦਾ ਸੂਟ ਵੀ ਆਰਡਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਆ ਤੇ ਤੁਸੀਂ ਇਹਨਾਂ ਨੂੰ ਸ਼ਿਪਿੰਗ ਫ੍ਰੀ ਹੈ ਇਹਨਾਂ ਦੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਆਪਣੇ ਪੇਜ 'ਤੇ ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ ਤੁਸੀਂ ਇਹਨਾਂ ਨੂੰ ਬੁੱਕ ਕਰ ਸਕਦੇ ਹੋ ਆਪਣੇ ਸੂਟ ਤੁਸੀਂ। ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈ ਐਂਡ ਬਹੁਤ ਹੀ ਜ਼ਿਆਦਾ ਸੋਹਣੇ ਦੁਪੱਟੇ ਹੁੰਦੇ ਆ। ਸੋਫਟ ਮਲਮਲ ਕੋਟਨ ਦੇ ਦੁਪੱਟੇ ਰਹਿੰਦੇ ਨੇ ਇਹਨਾਂ ਦੇ ਨਾਲ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਹੈ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲਿਆ ਜਾਏਗਾ ਤੁਹਾਡੇ ਤੋਂ। ਜੋ ਵੀ ਉੱਪਰ ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸੇਮ ਪ੍ਰਾਈਸ ਰਹੇਗਾ। ਜਿਹੜਾ ਮੇਰਾ Watsup number ਹੁੰਦਾ ਜੀ, ਉਸ 'ਤੇ ਨੰਬਰ 'ਤੇ ਔਡਰ ਕਰ ਸਕਦੇ ਹੋ ਤੁਸੀਂ। Thank you so much video ਦੇਖਣ ਲਈ, ਧੰਨਵਾਦ।